ਤੇਰਾ ਸ਼ਿਕਾਰ ਆ ਗਿਆ ਆ ਦੇ ਆ।
ਬਾਪੂ, ਕਿਹੜਾ ਪਿੰਡ ਆਪਣਾ? ਲੈਣਾ ਉਹੀ ਜ਼ਮੀਨਾਂ ਹੀ ਕੀ ਇਹਦੇ। ਪਟਵਾਰੀ ਕਾਨੂੰਗੋ ਤਹਿਸੀਲਦਾਰ ਨੂੰ ਕਹਿੰਦੇ ਮਾਲ ਮਹਿਕਮਾ, ਮਾਲ ਮਹਿਕਮੇ ਚ ਕਿਆ ਅਸੀਂ ਤਿੰਨ ਭਰਾ, ਚਾਰ ਭਰਾ, ਇਹੀ ਮੋਟਰ।
ਅੱਗੋਂ ਨਾ ਟੱਪੇ, ਅੱਗੋਂ ਨਾ ਟੱਪੇ।
ਮੈਂ ਕੱਲ ਉੱਥੇ ਸਾਈਬਰ ਕ੍ਰਾਈਮ ਚ ਉਹਨਾਂ ਨੇ ਕਿਹਾ।
ਰਾਈ ਨਾ ਟਾਈਪ ਕਰਨਾ।
ਇਹਨਾਂ ਦਾ ਸਰ ਮੈਟਰ ਮੈਨੇ।
ਤੇਰਾ ਸ਼ਿਕਾਰ ਆ ਗਿਆ। ਆ ਦੇ ਆ ਦੇ।
ਬਾਪੂ, ਕਿਹੜਾ ਪਿੰਡ ਆਪਣਾ? ਲੈਣਾ ਉਹੀ ਜ਼ਮੀਨਾਂ ਹੀ ਕੀ ਦੇ। ਪਟਵਾਰੀ ਕਾਨੋ ਕੋ ਤਹਿਸੀਲਦਾਰ ਨੂੰ ਕਹਿੰਦੇ ਮਾਲ ਮਹਿਕਮਾ, ਮਾਲ ਮਹਿਕਮੇ ਚ ਕਿਆ ਅਸੀਂ ਤਿੰਨ ਭਰਾ ਹਾਂ, ਚਾਰ ਭਰਾ, ਇਹੀ ਮੋਟਰ ਦਿੱਤੀ ਹੈ।
ਅੱਗੋਂ ਨਾ ਟੱਪੇ, ਅੱਗੋਂ ਨਾ ਟੱਪੇ।
ਤੇ ਮੈਂ ਕੱਲ ਉੱਥੇ ਸਾਈਬਰ ਕ੍ਰਾਈਮ ਤੇ ਆ ਤੇ ਉਹਨਾਂ ਨੇ ਕਿਹਾ ਵੀ ਮਿਲੋ ਜਾ ਕੇ।
ਰਾਈ ਨਾਲ ਟੈਪ ਕਰ ਲੈ।
ਇਹਨਾਂ ਦਾ ਸਰ ਮੈਟਰ ਮੈਨੇ
ਇਹ ਅ, ਰਾਹਤ ਸ਼ਿਵਰ ਜਿਹੜਾ ਹੈ, ਅ, ਪਿਛਲੇ ਹਫਤੇ ਕੋਟਕਪੂਰਾ ਸਬ ਡਿਵੀਜ਼ਨ ਵਾਸਤੇ ਲਗਾਇਆ ਗਿਆ ਸੀ, ਜਿਹਦੇ 'ਚ ਕਿ ਪੰਜਾਹ ਤੋਂ ਵੱਧ ਜਿਹੜੀਆਂ ਹੈਗੀਆਂ ਦਰਖਾਸਤਾਂ ਇੱਕੋ ਦਿਨ ਦੇ ਵਿੱਚ ਤਿੰਨ ਚਾਰ ਘੰਟੇ 'ਚ ਡੀਐਸਪੀ ਸਾਹਿਬ ਤੇ ਐਸਪੀ ਹੈੱਡਕੁਆਟਰ ਸਾਹਿਬ ਨੇ ਜਿਹੜੀਆਂ ਹੈਗੀਆਂ ਡਿਸਪੋਜ਼ ਕੀਤੀਆਂ ਸੀ। ਔਰ ਇਹ ਇਹੀ ਅ, ਜਿਹੜਾ ਕੈਂਪ ਹੈਗਾ, ਰਾਹਤ ਕੈਂਪ, ਅੱਜ ਇੱਥੇ ਸਾਡੇ ਅ, ਲਗਾਇਆ ਜਾ ਰਿਹਾ ਫਰੀਦਕੋਟ ਸ਼ਹਿਰ ਦੇ ਵਿੱਚ, ਫਰੀਦਕੋਟ ਸਬ ਡਿਵੀਜ਼ਨ ਵਾਸਤੇ। ਇਹਦੇ ਵਿੱਚ ਇੱਕ ਤਾਂ ਇਹ ਫਾਇਦਾ ਰਹਿੰਦਾ ਕਿ ਡਾਇਰੈਕਟ ਜਿਹੜੀਆਂ ਦੋਵੇਂ ਪਾਰਟੀਆਂ ਨੇ, ਉਹਨਾਂ ਦਾ ਇੱਕੋ ਸਮੇਂ ਤੇ ਅ, ਜਿਹੜਾ ਹੈਗਾ ਪੁਲਿਸ ਅਫਸਰ ਦੇ ਨਾਲ ਇੰਟਰੈਕਸ਼ਨ ਹੋ ਜਾਂਦਾ ਤੇ ਜਿਹੜੀ ਉਹਨਾਂ ਦੀ ਪ੍ਰੋਬਲਮ ਹੈਗੀ ਉਹ ਮੌਕੇ ਤੇ ਹੱਲ ਹੋ ਜਾਂਦੀ ਹੈ। ਔਰ ਦਰਖਾਸਤਾਂ ਜਿਹੜੀਆਂ ਕਿ ਲੋਕੀ ਛੋਟੇ ਛੋਟੇ ਇਸ਼ੂਜ਼ ਦੇ ਵਿੱਚ ਦਰਖਾਸਤਾਂ ਪੁਲਿਸ ਕੋਲ ਦਿੰਦੇ ਨੇ, ਤੇ ਉਹ ਜਿਹੜਾ ਹੈਗਾ ਦਰਖਾਸਤਾਂ ਵੀ ਡਿਸਪੋਜ਼ ਉਸੇ ਟਾਈਮ ਹੋ ਜਾਂਦੀਆਂ, ਕਿਉਂਕਿ ਸਾਰੇ ਅਫਸਰ ਇਕੱਠੇ ਬੈਠੇ ਹੁੰਦੇ ਨੇ ਤੇ ਸਾਡਾ ਜਿਹੜਾ ਬੈਕਲੌਗ ਹੈਗਾ ਉਹ ਵੀ ਅ, ਕੱਢਣ 'ਚ ਸਾਨੂੰ ਮਦਦ ਮਿਲਦੀ ਹੈ।
ਸਰ, ਮੁੱਖ ਤੌਰ ਤੇ ਕਿਹੜੀਆਂ ਕਿਹੜੀਆਂ ਸ਼ਿਕਾਇਤਾਂ ਜਾਂ ਕਿਹੜੇ ਕਿਹੜੇ ਮਾਮਲਿਆਂ ਵਿੱਚ ਜਿਹੜਾ ਹੈ ਮੌਕੇ ਤੇ ਹੀ ਨਿਵਾ- ਨਿਪਟਾਰਾ ਕੀਤਾ ਜਾ ਸਕਦਾ?
ਦੇਖੋ, ਅੱਜ ਕੱਲ੍ਹ ਜਿੱਦਾਂ ਅ, ਇਸ ਮੌਸਮ ਦੇ ਵਿੱਚ ਅ, ਖੇਤਾਂ ਨਾਲ ਸੰਬੰਧਿਤ ਝਗੜੇ ਨੇ, ਜ਼ਮੀਨੀ ਝਗੜੇ ਨੇ, ਕਬਜ਼ਿਆਂ ਦੇ ਝਗੜੇ ਨੇ, ਕੋਈ ਵੱਟ ਨੂੰ ਜਿਹੜਾ ਹੈਗਾ ਅ, ਹਟਾ ਦਿੰਦਾ ਹੈਗਾ ਬਿਨਾਂ ਇਨਫੋਰਮ ਕੀਤੇ ਆਪਣੇ ਨਾਲ ਦੀ ਪਾਰਟੀ ਨੂੰ, ਜਾਂ ਕੁਝ ਘਰੇਲੂ ਮਾਮਲੇ ਨੇ ਜਿਹੜੇ ਕਿ ਅਕਸਰ ਹੀ ਸਾਡੇ ਕੋਲ ਆਉਂਦੇ ਰਹਿੰਦੇ ਨੇ, ਜਿਨ੍ਹਾਂ ਦਾ ਕਿ ਨਿਪਟਾਰਾ ਜਿਹੜਾ ਹੈਗਾ ਦੋਵੇਂ ਪਾਰਟੀਆਂ ਇਕੱਠੇ ਬੁਲਾ ਕੇ ਜਿਹੜਾ ਹੈਗਾ ਮੌਕੇ ਤੇ ਹੀ ਕੀਤਾ ਜਾ ਸਕਦਾ ਹੈ। ਔਰ ਇਹ ਜਦੋਂ ਦੋਵੇਂ ਧਿਰਾਂ ਬੈਠ ਜਾਂਦੀਆਂ ਨੇ ਤਾਂ ਪੁਲਿਸ ਅਫਸਰ ਦੀ ਹਾਜ਼ਰੀ ਦੇ ਵਿੱਚ ਜਿਹੜਾ ਹੈਗਾ ਇਹੋ ਜਿਹੇ ਜਿਹੜੇ ਛੋਟੇ-ਮੋਟੇ ਮਸਲੇ ਨੇ, ਉਹਨਾਂ ਦਾ ਨਿਪਟਾਰਾ ਛੇਤੀ ਹੋ ਜਾਂਦਾ ਹੈ। ਆਪਾਂ ਅਕਸਰ ਦੇਖਦੇ ਹਾਂ ਮੁਹੱਲਿਆਂ ਦੇ ਵਿੱਚ ਆਂਢੀਆਂ ਗੁਆਂਢੀਆਂ ਦੀ ਕਿਸੇ ਛੋਟੀ-ਛੋਟੀ ਗੱਲ ਤੋਂ ਤਕਰਾ ਤਕਰਾਰ ਹੋ ਜਾਂਦੀ ਹੈ, ਜਿਹਦੇ 'ਚ ਕਿ ਉਹ ਦਰਖਾਸਤਾਂ ਜਿਹੜੀਆਂ ਪੁਲਿਸ ਕੋਲ ਦੇ ਦਿੰਦੇ ਨੇ। ਇਹੋ ਜਿਹੇ ਬਹੁਤ ਸਾਰੇ ਮਸਲੇ ਨੇ ਜਿਹੜੇ ਕਿ ਇਹੋ ਜਿਹੇ ਰਾਹਤ ਕੈਂਪ ਦੇ ਵਿੱਚ ਜਿਹੜਾ ਹੈਗਾ ਮੌਕੇ ਤੇ ਹੱਲ ਹੋ ਜਾਂਦੇ ਨੇ। ਪਹਿਲਾਂ ਵੀ ਜਿਹੜਾ ਹੈਗਾ ਅ, ਤਿੰਨ ਚਾਰ ਮਹੀਨੇ ਪਹਿਲਾਂ, ਇਲੈਕਸ਼ਨਾਂ ਤੋਂ ਪਹਿਲਾਂ, ਸਾਡਾ ਜਿਹੜਾ ਹੈਗਾ ਦਰਖਾਸਤਾਂ ਡਿਸਪੋਜ਼ਲ ਦਾ ਜਿਹੜਾ ਹੈਗਾ ਕੰਮ ਅ, ਤੇਜ਼ੀ ਤੇ ਕੀਤਾ ਗਿਆ ਸੀ, ਜਿਹਦੇ 'ਚ ਕਿ ਐਸ ਐਚ ਓ ਨੂੰ ਤੇ ਡੀ ਐਸ ਪੀ ਨੂੰ ਇਹ ਹਦਾਇਤ ਸੀਗੀ ਕਿ ਜਦੋਂ ਵੀ ਕੋਈ ਦਰਖਾਸਤੀ ਥਾਣੇ ਆਉਂਦਾ ਹੈ ਤਾਂ ਉਹਦੀ ਜਿਹੜੀ ਅ, ਕੰਮ ਹੈ ਜਾਂ ਉਹਦੀ ਜਿਹੜੀ ਸ਼ਿਕਾਇਤ ਹੈ, ਉਹਦੇ ਆਧਾਰ ਤੇ ਆਈਓ ਨੂੰ ਜਿਹੜਾ ਹੈਗਾ ਉਸ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਸਭ ਤੋਂ ਪਹਿਲਾਂ ਜਿਹੜਾ ਹੈਗਾ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਉਹਨੂੰ ਦੋਨਾਂ ਪਾਰਟੀਆਂ ਨੂੰ ਮਿਲ ਕੇ, ਦੋਵੇਂ ਧਿਰਾਂ ਨੂੰ ਮਿਲ ਕੇ ਤੇ ਦਾ ਮਸਲੇ ਨੂੰ ਸਮਝ ਕੇ ਤੇ ਉਹ- ਉਹਦਾ ਹੱਲ ਕੀਤਾ ਜਾਵੇ। ਔਰ ਇਸ ਫਾਰਮੂਲੇ ਦੇ ਤਹਿਤ ਜਿਹੜਾ ਹੈਗਾ ਪੁਲਿਸ ਦੀ ਲੋਕਾਂ ਦੇ ਨਾਲ ਜਿਹੜੀ ਹੈਗੀ ਆਪਸੀ ਇਹ ਜਿਹੜੀ ਹੈਗੀ ਇੰਟਰੈਕਸ਼ਨ ਵੀ ਵੱਧਦਾ ਹੈ ਤੇ ਜਿਹੜੀ ਪੁਲਿਸ ਦੀ ਰੀਚ ਹੈਗੀ ਆ, ਪੁਲਿਸ ਦੀ ਜਿਹੜੀ ਪਹੁੰਚ ਹੈਗੀ ਆ ਲੋਕਾਂ ਤੱਕ, ਉਹ ਵੀ ਜਿਹੜੀ ਹੈਗੀ ਛੇਤੀ ਹੁੰਦੀ ਹੈ।
ਜਿਹੜਾ ਹੈਗਾ ਪਿਛਲੇ ਹਫਤੇ ਕੋਟਕਪੂਰਾ ਸਬ ਡਿਵੀਜ਼ਨ ਵਾਸਤੇ ਲਗਾਇਆ ਗਿਆ ਸੀ, ਜਿਹਦੇ 'ਚ ਕਿ ਪੰਜਾਹ ਤੋਂ ਵੱਧ ਜਿਹੜੀਆਂ ਹੈਗੀਆਂ ਦਰਖਾਸਤਾਂ ਇੱਕੋ ਦਿਨ ਦੇ ਵਿੱਚ ਤਿੰਨ ਚਾਰ ਘੰਟੇ 'ਚ ਡੀਐਸਪੀ ਸਾਹਿਬ ਤੇ ਐਸਪੀ ਹੈੱਡਕੁਆਟਰ ਸਾਹਿਬ ਨੇ ਜਿਹੜੀਆਂ ਹੈਗੀਆਂ ਡਿਸਪੋਜ਼ ਕੀਤੀਆਂ ਸੀ। ਔਰ ਇਹ ਇਹੀ ਜਿਹੜਾ ਕੈਂਪ ਹੈਗਾ, ਰਾਹਤ ਕੈਂਪ, ਅੱਜ ਇੱਥੇ ਸਾਡੇ ਲਗਾਇਆ ਜਾ ਰਿਹਾ ਫਰੀਦਕੋਟ ਸ਼ਹਿਰ ਦੇ ਵਿੱਚ, ਫਰੀਦਕੋਟ ਸਬ ਡਿਵੀਜ਼ਨ ਵਾਸਤੇ। ਇਹਦੇ ਵਿੱਚ ਇੱਕ ਤਾਂ ਇਹ ਫਾਇਦਾ ਰਹਿੰਦਾ ਕਿ ਡਾਇਰੈਕਟ ਜਿਹੜੀਆਂ ਦੋਵੇਂ ਪਾਰਟੀਆਂ ਨੇ, ਉਹਨਾਂ ਦਾ ਇੱਕੋ ਸਮੇਂ ਤੇ ਜਿਹੜਾ ਹੈਗਾ ਪੁਲਿਸ ਅਫਸਰ ਦੇ ਨਾਲ ਇੰਟਰੈਕਸ਼ਨ ਹੋ ਜਾਂਦਾ ਤੇ ਜਿਹੜੀ ਉਹਨਾਂ ਦੀ ਪ੍ਰੋਬਲਮ ਹੈਗੀ ਉਹ ਮੌਕੇ ਤੇ ਹੱਲ ਹੋ ਜਾਂਦੀ ਹੈ। ਔਰ ਦਰਖਾਸਤਾਂ ਜਿਹੜੀਆਂ ਕਿ ਲੋਕੀ ਛੋਟੇ ਛੋਟੇ ਇਸ਼ੂਜ਼ ਦੇ ਵਿੱਚ ਦਰਖਾਸਤਾਂ ਪੁਲਿਸ ਕੋਲ ਦਿੰਦੇ ਨੇ, ਤੇ ਉਹ ਜਿਹੜਾ ਹੈਗਾ ਦਰਖਾਸਤਾਂ ਵੀ ਡਿਸਪੋਜ਼ ਉਸੇ ਟਾਈਮ ਹੋ ਜਾਂਦੀਆਂ, ਕਿਉਂਕਿ ਸਾਰੇ ਅਫਸਰ ਇਕੱਠੇ ਬੈਠੇ ਹੁੰਦੇ ਨੇ ਤੇ ਸਾਡਾ ਜਿਹੜਾ ਬੈਕਲੌਗ ਹੈਗਾ ਉਹ ਵੀ ਕੱਢਣ 'ਚ ਸਾਨੂੰ ਮਦਦ ਮਿਲਦੀ ਹੈ।
ਸਰ, ਮੁੱਖ ਤੌਰ ਤੇ ਕਿਹੜੀਆਂ ਕਿਹੜੀਆਂ ਸ਼ਿਕਾਇਤਾਂ ਜਾਂ ਕਿਹੜੇ ਕਿਹੜੇ ਮਾਮਲਿਆਂ ਵਿੱਚ ਜਿਹੜਾ ਹੈ ਮੌਕੇ ਤੇ ਹੀ ਨਿਵਾ- ਨਿਪਟਾਰਾ ਕੀਤਾ ਜਾ ਸਕਦਾ?
ਦੇਖੋ, ਅੱਜ ਕੱਲ੍ਹ ਜਿੱਦਾਂ ਇਸ ਮੌਸਮ ਦੇ ਵਿੱਚ ਖੇਤਾਂ ਨਾਲ ਸੰਬੰਧਿਤ ਝਗੜੇ ਨੇ, ਜ਼ਮੀਨੀ ਝਗੜੇ ਨੇ, ਕਬਜ਼ਿਆਂ ਦੇ ਝਗੜੇ ਨੇ, ਕੋਈ ਵੱਟ ਨੂੰ ਜਿਹੜਾ ਹੈਗਾ ਹਟਾ ਦਿੰਦਾ ਹੈਗਾ ਬਿਨਾਂ ਇਨਫੋਰਮ ਕੀਤੇ ਆਪਣੇ ਨਾਲ ਦੀ ਪਾਰਟੀ ਨੂੰ, ਜਾਂ ਕੁਛ ਘਰੇਲੂ ਮਾਮਲੇ ਨੇ ਜਿਹੜੇ ਕਿ ਅਕਸਰ ਹੀ ਸਾਡੇ ਕੋਲ ਆਉਂਦੇ ਰਹਿੰਦੇ ਨੇ, ਜਿਨ੍ਹਾਂ ਦਾ ਕਿ ਨਿਪਟਾਰਾ ਜਿਹੜਾ ਹੈਗਾ ਦੋਵੇਂ ਪਾਰਟੀਆਂ ਇਕੱਠੇ ਬੁਲਾ ਕੇ ਜਿਹੜਾ ਹੈਗਾ ਮੌਕੇ ਤੇ ਹੀ ਕੀਤਾ ਜਾ ਸਕਦਾ ਹੈ। ਔਰ ਇਹ ਜਦੋਂ ਦੋਵੇਂ ਧਿਰਾਂ ਬੈਠ ਜਾਂਦੀਆਂ ਨੇ ਤਾਂ ਪੁਲਿਸ ਅਫਸਰ ਦੀ ਹਾਜ਼ਰੀ ਦੇ ਵਿੱਚ ਜਿਹੜਾ ਹੈਗਾ ਇਹੋ ਜਿਹੇ ਜਿਹੜੇ ਛੋਟੇ-ਮੋਟੇ ਮਸਲੇ ਨੇ ਉਹਨਾਂ ਦਾ ਨਿਪਟਾਰਾ ਛੇਤੀ ਹੋ ਜਾਂਦਾ ਹੈ। ਆਪਾਂ ਅਕਸਰ ਦੇਖਦੇ ਹਾਂ ਮੁਹੱਲਿਆਂ ਦੇ ਵਿੱਚ ਆਂਢੀਆਂ ਗੁਆਂਢੀਆਂ ਦੀ ਕਿਸੇ ਛੋਟੀ ਛੋਟੀ ਗੱਲ ਤੋਂ ਤਕਰਾ ਤਕਰਾਰ ਹੋ ਜਾਂਦੀ ਹੈ, ਜਿਹਦੇ 'ਚ ਕਿ ਉਹ ਦਰਖਾਸਤਾਂ ਜਿਹੜੀਆਂ ਪੁਲਿਸ ਕੋਲ ਦੇ ਦਿੰਦੇ ਨੇ। ਇਹੋ ਜਿਹੇ ਬਹੁਤ ਸਾਰੇ ਮਸਲੇ ਨੇ ਜਿਹੜੇ ਕਿ ਇਹੋ ਜਿਹੇ ਰਾਹਤ ਕੈਂਪ ਦੇ ਵਿੱਚ ਜਿਹੜਾ ਹੈਗਾ ਮੌਕੇ ਤੇ ਹੱਲ ਹੋ ਜਾਂਦਾ। ਪਹਿਲਾਂ ਵੀ ਜਿਹੜਾ ਹੈਗਾ ਤਿੰਨ ਚਾਰ ਮਹੀਨੇ ਪਹਿਲਾਂ, ਇਲੈਕਸ਼ਨਾਂ ਤੋਂ ਪਹਿਲਾਂ, ਸਾਡਾ ਜਿਹੜਾ ਹੈਗਾ ਦਰਖਾਸਤਾਂ ਡਿਸਪੋਜ਼ਲ ਦਾ ਜਿਹੜਾ ਹੈਗਾ ਕੰਮ ਤੇਜ਼ੀ ਤੇ ਕੀਤਾ ਗਿਆ ਸੀ, ਜਿਹਦੇ 'ਚ ਕਿ ਐਸ ਐਚ ਓ ਨੂੰ ਤੇ ਡੀ ਐਸ ਪੀ ਨੂੰ ਇਹ ਹਦਾਇਤ ਸੀਗੀ ਕਿ ਜਦੋਂ ਵੀ ਕੋਈ ਦਰਖਾਸਤੀ ਥਾਣੇ ਆਉਂਦਾ ਹੈ ਤਾਂ ਉਹਦੀ ਜਿਹੜੀ ਕੰਮ ਹੈ ਜਾਂ ਉਹਦੀ ਜਿਹੜੀ ਸ਼ਿਕਾਇਤ ਹੈ ਉਹਦੇ ਆਧਾਰ ਤੇ ਆਈਓ ਨੂੰ ਜਿਹੜਾ ਹੈਗਾ ਉਸ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਸਭ ਤੋਂ ਪਹਿਲਾਂ ਜਿਹੜਾ ਹੈਗਾ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਉਹਨੂੰ ਦੋਨਾਂ ਪਾਰਟੀਆਂ ਨੂੰ ਮਿਲ ਕੇ, ਦੋਵੇਂ ਧਿਰਾਂ ਨੂੰ ਮਿਲ ਕੇ ਤੇ ਮਸਲੇ ਨੂੰ ਸਮਝ ਕੇ ਤੇ ਉਹਦਾ ਹੱਲ ਕੀਤਾ ਜਾਵੇ। ਔਰ ਇਸ ਫਾਰਮੂਲੇ ਦੇ ਤਹਿਤ ਜਿਹੜਾ ਹੈਗਾ ਪੁਲਿਸ ਦੀ ਲੋਕਾਂ ਦੇ ਨਾਲ ਜਿਹੜੀ ਹੈਗੀ ਆਪਸੀ ਇਹ ਜਿਹੜੀ ਹੈਗੀ ਇੰਟਰੈਕਸ਼ਨ ਵੀ ਵੱਧਦਾ ਹੈ ਤੇ ਜਿਹੜੀ ਪੁਲਿਸ ਦੀ ਰੀਚ ਹੈਗੀ ਆ, ਪੁਲਿਸ ਦੀ ਜਿਹੜੀ ਪਹੁੰਚ ਹੈਗੀ ਆ ਲੋਕਾਂ ਤੱਕ, ਉਹ ਵੀ ਜਿਹੜੀ ਹੈਗੀ ਛੇਤੀ ਹੁੰਦੀ ਹੈ।
ਜਿਹੜਾ ਹੈਗਾ ਪਿਛਲੇ ਹਫਤੇ ਕੋਟਕਪੂਰਾ ਸਬ ਡਿਵੀਜ਼ਨ ਵਾਸਤੇ ਲਗਾਇਆ ਗਿਆ ਸੀ, ਜਿਹਦੇ 'ਚ ਕਿ ਪੰਜਾਹ ਤੋਂ ਵੱਧ ਜਿਹੜੀਆਂ ਹੈਗੀਆਂ ਦਰਖਾਸਤਾਂ ਇੱਕੋ ਦਿਨ ਦੇ ਵਿੱਚ ਤਿੰਨ ਚਾਰ ਘੰਟੇ 'ਚ ਡੀਐਸਪੀ ਸਾਹਿਬ ਤੇ ਐਸਪੀ ਹੈੱਡਕੁਆਟਰ ਸਾਹਿਬ ਨੇ ਜਿਹੜੀਆਂ ਹੈਗੀਆਂ ਡਿਸਪੋਜ਼ ਕੀਤੀਆਂ ਸੀ। ਔਰ ਇਹ ਇਹੀ ਜਿਹੜਾ ਕੈਂਪ ਹੈਗਾ, ਰਾਹਤ ਕੈਂਪ, ਅੱਜ ਇੱਥੇ ਸਾਡੇ ਲਗਾਇਆ ਜਾ ਰਿਹਾ ਫਰੀਦਕੋਟ ਸ਼ਹਿਰ ਦੇ ਵਿੱਚ, ਫਰੀਦਕੋਟ ਸਬ ਡਿਵੀਜ਼ਨ ਵਾਸਤੇ। ਇਹਦੇ ਵਿੱਚ ਇੱਕ ਤਾਂ ਇਹ ਫਾਇਦਾ ਰਹਿੰਦਾ ਕਿ ਡਾਇਰੈਕਟ ਜਿਹੜੀਆਂ ਦੋਵੇਂ ਪਾਰਟੀਆਂ ਨੇ, ਉਹਨਾਂ ਦਾ ਇੱਕੋ ਸਮੇਂ ਤੇ ਜਿਹੜਾ ਹੈਗਾ ਪੁਲਿਸ ਅਫਸਰ ਦੇ ਨਾਲ ਇੰਟਰੈਕਸ਼ਨ ਹੋ ਜਾਂਦਾ ਤੇ ਜਿਹੜੀ ਉਹਨਾਂ ਦੀ ਪ੍ਰੋਬਲਮ ਹੈਗੀ ਉਹ ਮੌਕੇ ਤੇ ਹੱਲ ਹੋ ਜਾਂਦੀ ਹੈ। ਔਰ ਦਰਖਾਸਤਾਂ ਜਿਹੜੀਆਂ ਕਿ ਲੋਕੀ ਛੋਟੇ ਛੋਟੇ ਇਸ਼ੂਜ਼ ਦੇ ਵਿੱਚ ਦਰਖਾਸਤਾਂ ਪੁਲਿਸ ਕੋਲ ਦਿੰਦੇ ਨੇ, ਤੇ ਉਹ ਜਿਹੜਾ ਹੈਗਾ ਦਰਖਾਸਤਾਂ ਵੀ ਡਿਸਪੋਜ਼ ਉਸੇ ਟਾਈਮ ਹੋ ਜਾਂਦੀਆਂ, ਕਿਉਂਕਿ ਸਾਰੇ ਅਫਸਰ ਇਕੱਠੇ ਬੈਠੇ ਹੁੰਦੇ ਨੇ ਤੇ ਸਾਡਾ ਜਿਹੜਾ ਬੈਕਲੌਗ ਹੈਗਾ ਉਹ ਵੀ ਕੱਢਣ 'ਚ ਸਾਨੂੰ ਮਦਦ ਮਿਲਦੀ ਹੈ।
ਸਰ, ਮੁੱਖ ਤੌਰ ਤੇ ਕਿਹੜੀਆਂ ਕਿਹੜੀਆਂ ਸ਼ਿਕਾਇਤਾਂ ਜਾਂ ਕਿਹੜੇ ਕਿਹੜੇ ਮਾਮਲਿਆਂ ਵਿੱਚ ਜਿਹੜਾ ਹੈ ਮੌਕੇ ਤੇ ਹੀ ਨਿਵਾ- ਨਿਪਟਾਰਾ ਕੀਤਾ ਜਾ ਸਕਦਾ?
ਦੇਖੋ, ਅੱਜ ਕੱਲ੍ਹ ਜਿੱਦਾਂ ਇਸ ਮੌਸਮ ਦੇ ਵਿੱਚ ਖੇਤਾਂ ਨਾਲ ਸੰਬੰਧਿਤ ਝਗੜੇ ਨੇ, ਜ਼ਮੀਨੀ ਝਗੜੇ ਨੇ, ਕਬਜ਼ਿਆਂ ਦੇ ਝਗੜੇ ਨੇ, ਕੋਈ ਵੱਟ ਨੂੰ ਜਿਹੜਾ ਹੈਗਾ ਹਟਾ ਦਿੰਦਾ ਹੈਗਾ ਬਿਨਾਂ ਇਨਫੋਰਮ ਕੀਤੇ ਆਪਣੇ ਨਾਲ ਦੀ ਪਾਰਟੀ ਨੂੰ, ਜਾਂ ਕੁਛ ਘਰੇਲੂ ਮਾਮਲੇ ਨੇ ਜਿਹੜੇ ਕਿ ਅਕਸਰ ਹੀ ਸਾਡੇ ਕੋਲ ਆਉਂਦੇ ਰਹਿੰਦੇ ਨੇ, ਜਿਨ੍ਹਾਂ ਦਾ ਕਿ ਨਿਪਟਾਰਾ ਜਿਹੜਾ ਹੈਗਾ ਦੋਵੇਂ ਪਾਰਟੀਆਂ ਇਕੱਠੇ ਬੁਲਾ ਕੇ ਜਿਹੜਾ ਹੈਗਾ ਮੌਕੇ ਤੇ ਹੀ ਕੀਤਾ ਜਾ ਸਕਦਾ ਹੈ। ਔਰ ਇਹ ਜਦੋਂ ਦੋਵੇਂ ਧਿਰਾਂ ਬੈਠ ਜਾਂਦੀਆਂ ਨੇ ਤਾਂ ਪੁਲਿਸ ਅਫਸਰ ਦੀ ਹਾਜ਼ਰੀ ਦੇ ਵਿੱਚ ਜਿਹੜਾ ਹੈਗਾ ਇਹੋ ਜਿਹੇ ਜਿਹੜੇ ਛੋਟੇ-ਮੋਟੇ ਮਸਲੇ ਨੇ ਉਹਨਾਂ ਦਾ ਨਿਪਟਾਰਾ ਛੇਤੀ ਹੋ ਜਾਂਦਾ ਹੈ। ਆਪਾਂ ਅਕਸਰ ਦੇਖਦੇ ਹਾਂ ਮੁਹੱਲਿਆਂ ਦੇ ਵਿੱਚ ਆਂਢੀਆਂ ਗੁਆਂਢੀਆਂ ਦੀ ਕਿਸੇ ਛੋਟੀ ਛੋਟੀ ਗੱਲ ਤੋਂ ਤਕਰਾ ਤਕਰਾਰ ਹੋ ਜਾਂਦੀ ਹੈ, ਜਿਹਦੇ 'ਚ ਕਿ ਉਹ ਦਰਖਾਸਤਾਂ ਜਿਹੜੀਆਂ ਪੁਲਿਸ ਕੋਲ ਦੇ ਦਿੰਦੇ ਨੇ। ਇਹੋ ਜਿਹੇ ਬਹੁਤ ਸਾਰੇ ਮਸਲੇ ਨੇ ਜਿਹੜੇ ਕਿ ਇਹੋ ਜਿਹੇ ਰਾਹਤ ਕੈਂਪ ਦੇ ਵਿੱਚ ਜਿਹੜਾ ਹੈਗਾ ਮੌਕੇ ਤੇ ਹੱਲ ਹੋ ਜਾਂਦੇ ਨੇ। ਪਹਿਲਾਂ ਵੀ ਜਿਹੜਾ ਹੈਗਾ ਤਿੰਨ ਚਾਰ ਮਹੀਨੇ ਪਹਿਲਾਂ, ਇਲੈਕਸ਼ਨਾਂ ਤੋਂ ਪਹਿਲਾਂ, ਸਾਡਾ ਜਿਹੜਾ ਹੈਗਾ ਦਰਖਾਸਤਾਂ ਡਿਸਪੋਜ਼ਲ ਦਾ ਜਿਹੜਾ ਹੈਗਾ ਕੰਮ ਤੇਜ਼ੀ ਤੇ ਕੀਤਾ ਗਿਆ ਸੀ, ਜਿਹਦੇ 'ਚ ਕਿ ਐਸ ਐਚ ਓ ਨੂੰ ਤੇ ਡੀ ਐਸ ਪੀ ਨੂੰ ਇਹ ਹਦਾਇਤ ਸੀਗੀ ਕਿ ਜਦੋਂ ਵੀ ਕੋਈ ਦਰਖਾਸਤੀ ਥਾਣੇ ਆਉਂਦਾ ਹੈ ਤਾਂ ਉਹਦੀ ਜਿਹੜੀ ਕੰਮ ਹੈ ਜਾਂ ਉਹਦੀ ਜਿਹੜੀ ਸ਼ਿਕਾਇਤ ਹੈ, ਉਹਦੇ ਆਧਾਰ ਤੇ ਆਈਓ ਨੂੰ ਜਿਹੜਾ ਹੈਗਾ ਉਸ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਸਭ ਤੋਂ ਪਹਿਲਾਂ ਜਿਹੜਾ ਹੈਗਾ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਉਹਨੂੰ ਦੋਨਾਂ ਪਾਰਟੀਆਂ ਨੂੰ ਮਿਲ ਕੇ, ਦੋਵੇਂ ਧਿਰਾਂ ਨੂੰ ਮਿਲ ਕੇ ਤੇ ਮਸਲੇ ਨੂੰ ਸਮਝ ਕੇ ਤੇ ਉਹਦਾ ਹੱਲ ਕੀਤਾ ਜਾਵੇ। ਔਰ ਇਸ ਫਾਰਮੂਲੇ ਦੇ ਤਹਿਤ ਜਿਹੜਾ ਹੈਗਾ ਪੁਲਿਸ ਦੀ ਲੋਕਾਂ ਦੇ ਨਾਲ ਜਿਹੜੀ ਹੈਗੀ ਆਪਸੀ ਇਹ ਜਿਹੜੀ ਹੈਗੀ ਇੰਟਰੈਕਸ਼ਨ ਵੀ ਵੱਧਦਾ ਤੇ ਜਿਹੜੀ ਪੁਲਿਸ ਦੀ ਰੀਚ ਹੈਗੀ ਆ, ਪੁਲਿਸ ਦੀ ਜਿਹੜੀ ਪਹੁੰਚ ਹੈਗੀ ਆ ਲੋਕਾਂ ਤੱਕ, ਉਹ ਵੀ ਜਿਹੜੀ ਹੈਗੀ ਛੇਤੀ ਹੁੰਦੀ ਹੈ।
ਜਿਹੜਾ ਹੈਗਾ ਪਿਛਲੇ ਹਫਤੇ ਕੋਟਕਪੂਰਾ ਸਬ ਡਿਵੀਜ਼ਨ ਵਾਸਤੇ ਲਗਾਇਆ ਗਿਆ ਸੀ, ਜਿਹਦੇ 'ਚ ਕਿ ਪੰਜਾਹ ਤੋਂ ਵੱਧ ਜਿਹੜੀਆਂ ਹੈਗੀਆਂ ਦਰਖਾਸਤਾਂ ਇੱਕੋ ਦਿਨ ਦੇ ਵਿੱਚ ਤਿੰਨ ਚਾਰ ਘੰਟੇ 'ਚ ਡੀਐਸਪੀ ਸਾਹਿਬ ਤੇ ਐਸਪੀ ਹੈੱਡਕੁਆਟਰ ਸਾਹਿਬ ਨੇ ਜਿਹੜੀਆਂ ਹੈਗੀਆਂ ਡਿਸਪੋਜ਼ ਕੀਤੀਆਂ ਸੀ। ਔਰ ਇਹ ਇਹੀ ਜਿਹੜਾ ਕੈਂਪ ਹੈਗਾ, ਰਾਹਤ ਕੈਂਪ, ਅੱਜ ਇੱਥੇ ਸਾਡੇ ਲਗਾਇਆ ਜਾ ਰਿਹਾ ਫਰੀਦਕੋਟ ਸ਼ਹਿਰ ਦੇ ਵਿੱਚ, ਫਰੀਦਕੋਟ ਸਬ ਡਿਵੀਜ਼ਨ ਵਾਸਤੇ। ਇਹਦੇ ਵਿੱਚ ਇੱਕ ਤਾਂ ਇਹ ਫਾਇਦਾ ਰਹਿੰਦਾ ਕਿ ਡਾਇਰੈਕਟ ਜਿਹੜੀਆਂ ਦੋਵੇਂ ਪਾਰਟੀਆਂ ਨੇ, ਉਹਨਾਂ ਦਾ ਇੱਕੋ ਸਮੇਂ ਤੇ ਜਿਹੜਾ ਹੈਗਾ ਪੁਲਿਸ ਅਫਸਰ ਦੇ ਨਾਲ ਇੰਟਰੈਕਸ਼ਨ ਹੋ ਜਾਂਦਾ ਤੇ ਜਿਹੜੀ ਉਹਨਾਂ ਦੀ ਪ੍ਰੋਬਲਮ ਹੈਗੀ ਉਹ ਮੌਕੇ ਤੇ ਹੱਲ ਹੋ ਜਾਂਦੀ ਹੈ। ਔਰ ਦਰਖਾਸਤਾਂ ਜਿਹੜੀਆਂ ਕਿ ਲੋਕੀ ਛੋਟੇ ਛੋਟੇ ਇਸ਼ੂਜ਼ ਦੇ ਵਿੱਚ ਦਰਖਾਸਤਾਂ ਪੁਲਿਸ ਕੋਲ ਦਿੰਦੇ ਨੇ, ਤੇ ਉਹ ਜਿਹੜਾ ਹੈਗਾ ਦਰਖਾਸਤਾਂ ਵੀ ਡਿਸਪੋਜ਼ ਉਸੇ ਟਾਈਮ ਹੋ ਜਾਂਦੀਆਂ, ਕਿਉਂਕਿ ਸਾਰੇ ਅਫਸਰ ਇਕੱਠੇ ਬੈਠੇ ਹੁੰਦੇ ਨੇ ਤੇ ਸਾਡਾ ਜਿਹੜਾ ਬੈਕਲੌਗ ਹੈਗਾ ਉਹ ਵੀ ਕੱਢਣ 'ਚ ਸਾਨੂੰ ਮਦਦ ਮਿਲਦੀ ਹੈ।
ਸਰ, ਮੁੱਖ ਤੌਰ ਤੇ ਕਿਹੜੀਆਂ ਕਿਹੜੀਆਂ ਸ਼ਿਕਾਇਤਾਂ ਜਾਂ ਕਿਹੜੇ ਕਿਹੜੇ ਮਾਮਲਿਆਂ ਵਿੱਚ ਜਿਹੜਾ ਮੌਕੇ ਤੇ ਹੀ ਨਿਵਾ- ਨਿਪਟਾਰਾ ਕੀਤਾ ਜਾ ਸਕਦਾ?
ਦੇਖੋ, ਅੱਜ ਕੱਲ੍ਹ ਜਿੱਦਾਂ ਇਸ ਮੌਸਮ ਦੇ ਵਿੱਚ ਖੇਤਾਂ ਨਾਲ ਸੰਬੰਧਿਤ ਝਗੜੇ ਨੇ, ਜ਼ਮੀਨੀ ਝਗੜੇ ਨੇ, ਕਬਜ਼ਿਆਂ ਦੇ ਝਗੜੇ ਨੇ, ਕੋਈ ਵੱਟ ਨੂੰ ਜਿਹੜਾ ਹੈਗਾ ਹਟਾ ਦਿੰਦਾ ਹੈਗਾ ਬਿਨਾਂ ਇਨਫੋਰਮ ਕੀਤੇ ਆਪਣੇ ਨਾਲ ਦੀ ਪਾਰਟੀ ਨੂੰ, ਜਾਂ ਕੁਛ ਘਰੇਲੂ ਮਾਮਲੇ ਨੇ ਜਿਹੜੇ ਕਿ ਅਕਸਰ ਹੀ ਸਾਡੇ ਕੋਲ ਆਉਂਦੇ ਰਹਿੰਦੇ ਨੇ, ਜਿਨ੍ਹਾਂ ਦਾ ਕਿ ਨਿਪਟਾਰਾ ਜਿਹੜਾ ਹੈਗਾ ਦੋਵੇਂ ਪਾਰਟੀਆਂ ਇਕੱਠੇ ਬੁਲਾ ਕੇ ਜਿਹੜਾ ਹੈਗਾ ਮੌਕੇ ਤੇ ਹੀ ਕੀਤਾ ਜਾ ਸਕਦਾ ਹੈ। ਔਰ ਇਹ ਜਦੋਂ ਦੋਵੇਂ ਧਿਰਾਂ ਬੈਠ ਜਾਂਦੀਆਂ ਨੇ ਤਾਂ ਪੁਲਿਸ ਅਫਸਰ ਦੀ ਹਾਜ਼ਰੀ ਦੇ ਵਿੱਚ ਜਿਹੜਾ ਹੈਗਾ ਇਹੋ ਜਿਹੇ ਜਿਹੜੇ ਛੋਟੇ-ਮੋਟੇ ਮਸਲੇ ਨੇ ਉਹਨਾਂ ਦਾ ਨਿਪਟਾਰਾ ਛੇਤੀ ਹੋ ਜਾਂਦਾ ਹੈ। ਆਪਾਂ ਅਕਸਰ ਦੇਖਦੇ ਹਾਂ ਮੁਹੱਲਿਆਂ ਦੇ ਵਿੱਚ ਆਂਢੀਆਂ ਗੁਆਂਢੀਆਂ ਦੀ ਕਿਸੇ ਛੋਟੀ ਛੋਟੀ ਗੱਲ ਤੋਂ ਤਕਰਾ ਤਕਰਾਰ ਹੋ ਜਾਂਦੀ ਹੈ, ਜਿਹਦੇ 'ਚ ਕਿ ਉਹ ਦਰਖਾਸਤਾਂ ਜਿਹੜੀਆਂ ਪੁਲਿਸ ਕੋਲ ਦੇ ਦਿੰਦੇ ਨੇ। ਇਹੋ ਜਿਹੇ ਬਹੁਤ ਸਾਰੇ ਮਸਲੇ ਨੇ ਜਿਹੜੇ ਕਿ ਇਹੋ ਜਿਹੇ ਰਾਹਤ ਕੈਂਪ ਦੇ ਵਿੱਚ ਜਿਹੜਾ ਹੈਗਾ ਮੌਕੇ ਤੇ ਹੱਲ ਹੋ ਜਾਂਦੇ ਨੇ। ਪਹਿਲਾਂ ਵੀ ਜਿਹੜਾ ਹੈਗਾ ਤਿੰਨ ਚਾਰ ਮਹੀਨੇ ਪਹਿਲਾਂ, ਇਲੈਕਸ਼ਨਾਂ ਤੋਂ ਪਹਿਲਾਂ, ਸਾਡਾ ਜਿਹੜਾ ਹੈਗਾ ਦਰਖਾਸਤਾਂ ਡਿਸਪੋਜ਼ਲ ਦਾ ਜਿਹੜਾ ਹੈਗਾ ਕੰਮ ਤੇਜ਼ੀ ਤੇ ਕੀਤਾ ਗਿਆ ਸੀ, ਜਿਹਦੇ 'ਚ ਕਿ ਐਸ ਐਚ ਓ ਨੂੰ ਤੇ ਡੀ ਐਸ ਪੀ ਨੂੰ ਇਹ ਹਦਾਇਤ ਸੀਗੀ ਕਿ ਜਦੋਂ ਵੀ ਕੋਈ ਦਰਖਾਸਤੀ ਥਾਣੇ ਆਉਂਦਾ ਹੈ ਤਾਂ ਉਹਦੀ ਜਿਹੜੀ ਕੰਮ ਹੈ ਜਾਂ ਉਹਦੀ ਜਿਹੜੀ ਸ਼ਿਕਾਇਤ ਹੈ, ਉਹਦੇ ਆਧਾਰ ਤੇ ਆਈਓ ਨੂੰ ਜਿਹੜਾ ਹੈਗਾ ਉਸ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਸਭ ਤੋਂ ਪਹਿਲਾਂ ਜਿਹੜਾ ਹੈਗਾ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਉਹਨੂੰ ਦੋਨਾਂ ਪਾਰਟੀਆਂ ਨੂੰ ਮਿਲ ਕੇ, ਦੋਵੇਂ ਧਿਰਾਂ ਨੂੰ ਮਿਲ ਕੇ ਤੇ ਮਸਲੇ ਨੂੰ ਸਮਝ ਕੇ ਤੇ ਉਹਦਾ ਹੱਲ ਕੀਤਾ ਜਾਵੇ। ਔਰ ਇਸ ਫਾਰਮੂਲੇ ਦੇ ਤਹਿਤ ਜਿਹੜਾ ਹੈਗਾ ਪੁਲਿਸ ਦੀ ਲੋਕਾਂ ਦੇ ਨਾਲ ਜਿਹੜੀ ਹੈਗੀ ਆਪਸੀ ਇਹ ਜਿਹੜੀ ਹੈਗੀ ਇੰਟਰੈਕਸ਼ਨ ਵੀ ਵੱਧਦਾ ਹੈ ਤੇ ਜਿਹੜੀ ਪੁਲਿਸ ਦੀ ਰੀਚ ਹੈਗੀ ਆ, ਪੁਲਿਸ ਦੀ ਜਿਹੜੀ ਪਹੁੰਚ ਹੈਗੀ ਆ ਲੋਕਾਂ ਤੱਕ, ਉਹ ਵੀ ਜਿਹੜੀ ਹੈਗੀ ਛੇਤੀ ਹੁੰਦੀ ਹੈ।
ਜਿਹੜਾ ਹੈਗਾ ਪਿਛਲੇ ਹਫਤੇ ਕੋਟਕਪੂਰਾ ਸਬ ਡਿਵੀਜ਼ਨ ਵਾਸਤੇ ਲਗਾਇਆ ਗਿਆ ਸੀ, ਜਿਹਦੇ 'ਚ ਕਿ ਪੰਜਾਹ ਤੋਂ ਵੱਧ ਜਿਹੜੀਆਂ ਹੈਗੀਆਂ ਦਰਖਾਸਤਾਂ ਇੱਕੋ ਦਿਨ ਦੇ ਵਿੱਚ ਤਿੰਨ ਚਾਰ ਘੰਟੇ 'ਚ ਡੀਐਸਪੀ ਸਾਹਿਬ ਤੇ ਐਸਪੀ ਹੈੱਡਕੁਆਟਰ ਸਾਹਿਬ ਨੇ ਜਿਹੜੀਆਂ ਹੈਗੀਆਂ ਡਿਸਪੋਜ਼ ਕੀਤੀਆਂ ਸੀ। ਔਰ ਇਹ ਇਹੀ ਅਹ, ਜਿਹੜਾ ਕੈਂਪ ਹੈਗਾ, ਰਾਹਤ ਕੈਂਪ, ਅੱਜ ਇੱਥੇ ਸਾਡੇ ਅ, ਲਗਾਇਆ ਜਾ ਰਿਹਾ ਫਰੀਦਕੋਟ ਸ਼ਹਿਰ ਦੇ ਵਿੱਚ, ਫਰੀਦਕੋਟ ਸਬ ਡਿਵੀਜ਼ਨ ਵਾਸਤੇ। ਇਹਦੇ ਵਿੱਚ ਇੱਕ ਤਾਂ ਇਹ ਫਾਇਦਾ ਰਹਿੰਦਾ ਕਿ ਡਾਇਰੈਕਟ ਜਿਹੜੀਆਂ ਦੋਵੇਂ ਪਾਰਟੀਆਂ ਨੇ, ਉਹਨਾਂ ਦਾ ਇੱਕੋ ਸਮੇਂ ਤੇ ਅ, ਜਿਹੜਾ ਹੈਗਾ ਪੁਲਿਸ ਅਫਸਰ ਦੇ ਨਾਲ ਇੰਟਰੈਕਸ਼ਨ ਹੋ ਜਾਂਦਾ ਤੇ ਜਿਹੜੀ ਉਹਨਾਂ ਦੀ ਪ੍ਰੋਬਲਮ ਹੈਗੀ ਉਹ ਮੌਕੇ ਤੇ ਹੱਲ ਹੋ ਜਾਂਦੀ ਹੈ। ਔਰ ਦਰਖਾਸਤਾਂ ਜਿਹੜੀਆਂ ਕਿ ਲੋਕੀ ਛੋਟੇ ਛੋਟੇ ਇਸ਼ੂਜ਼ ਦੇ ਵਿੱਚ ਦਰਖਾਸਤਾਂ ਪੁਲਿਸ ਕੋਲ ਦਿੰਦੇ ਨੇ, ਤੇ ਉਹ ਜਿਹੜਾ ਹੈਗਾ ਦਰਖਾਸਤਾਂ ਵੀ ਡਿਸਪੋਜ਼ ਉਸੇ ਟਾਈਮ ਹੋ ਜਾਂਦੀਆਂ, ਕਿਉਂਕਿ ਸਾਰੇ ਅਫਸਰ ਇਕੱਠੇ ਬੈਠੇ ਹੁੰਦੇ ਨੇ ਤੇ ਸਾਡਾ ਜਿਹੜਾ ਬੈਕਲੌਗ ਹੈਗਾ ਉਹ ਵੀ ਅ, ਕੱਢਣ 'ਚ ਸਾਨੂੰ ਮਦਦ ਮਿਲਦੀ ਹੈ।
ਸਰ, ਮੁੱਖ ਤੌਰ ਤੇ ਕਿਹੜੀਆਂ ਕਿਹੜੀਆਂ ਸ਼ਿਕਾਇਤਾਂ ਜਾਂ ਕਿਹੜੇ ਕਿਹੜੇ ਮਾਮਲਿਆਂ ਵਿੱਚ ਜਿਹੜਾ ਹੈ ਮੌਕੇ ਤੇ ਹੀ ਨਿਵਾ- ਨਿਪਟਾਰਾ ਕੀਤਾ ਜਾ ਸਕਦਾ?
ਦੇਖੋ, ਅੱਜ ਕੱਲ੍ਹ ਜਿੱਦਾਂ ਅ, ਇਸ ਮੌਸਮ ਦੇ ਵਿੱਚ ਅ, ਖੇਤਾਂ ਨਾਲ ਸੰਬੰਧਿਤ ਝਗੜੇ ਨੇ, ਜ਼ਮੀਨੀ ਝਗੜੇ ਨੇ, ਕਬਜ਼ਿਆਂ ਦੇ ਝਗੜੇ ਨੇ, ਕੋਈ ਵੱਟ ਨੂੰ ਜਿਹੜਾ ਹੈਗਾ ਅ, ਹਟਾ ਦਿੰਦਾ ਹੈਗਾ ਬਿਨਾਂ ਇਨਫੋਰਮ ਕੀਤੇ ਆਪਣੇ ਨਾਲ ਦੀ ਪਾਰਟੀ ਨੂੰ, ਜਾਂ ਕੁਝ ਘਰੇਲੂ ਮਾਮਲੇ ਨੇ ਜਿਹੜੇ ਕਿ ਅਕਸਰ ਹੀ ਸਾਡੇ ਕੋਲ ਆਉਂਦੇ ਰਹਿੰਦੇ ਨੇ, ਜਿਨ੍ਹਾਂ ਦਾ ਕਿ ਨਿਪਟਾਰਾ ਜਿਹੜਾ ਹੈਗਾ ਦੋਵੇਂ ਪਾਰਟੀਆਂ ਇਕੱਠੇ ਬੁਲਾ ਕੇ ਜਿਹੜਾ ਹੈਗਾ ਮੌਕੇ ਤੇ ਹੀ ਕੀਤਾ ਜਾ ਸਕਦਾ ਹੈ। ਔਰ ਇਹ ਜਦੋਂ ਦੋਵੇਂ ਧਿਰਾਂ ਬੈਠ ਜਾਂਦੀਆਂ ਨੇ ਤਾਂ ਪੁਲਿਸ ਅਫਸਰ ਦੀ ਹਾਜ਼ਰੀ ਦੇ ਵਿੱਚ ਜਿਹੜਾ ਹੈਗਾ ਇਹੋ ਜਿਹੇ ਜਿਹੜੇ ਛੋਟੇ-ਮੋਟੇ ਮਸਲੇ ਨੇ, ਉਹਨਾਂ ਦਾ ਨਿਪਟਾਰਾ ਛੇਤੀ ਹੋ ਜਾਂਦਾ ਹੈ। ਆਪਾਂ ਅਕਸਰ ਦੇਖਦੇ ਹਾਂ ਮੁਹੱਲਿਆਂ ਦੇ ਵਿੱਚ ਆਂਢੀਆਂ ਗੁਆਂਢੀਆਂ ਦੀ ਕਿਸੇ ਛੋਟੀ-ਛੋਟੀ ਗੱਲ ਤੋਂ ਤਕਰਾ ਤਕਰਾਰ ਹੋ ਜਾਂਦੀ ਹੈ, ਜਿਹਦੇ 'ਚ ਕਿ ਉਹ ਦਰਖਾਸਤਾਂ ਜਿਹੜੀਆਂ ਪੁਲਿਸ ਕੋਲ ਦੇ ਦਿੰਦੇ ਨੇ। ਇਹੋ ਜਿਹੇ ਬਹੁਤ ਸਾਰੇ ਮਸਲੇ ਨੇ ਜਿਹੜੇ ਕਿ ਇਹੋ ਜਿਹੇ ਰਾਹਤ ਕੈਂਪ ਦੇ ਵਿੱਚ ਜਿਹੜਾ ਹੈਗਾ ਮੌਕੇ ਤੇ ਹੱਲ ਹੋ ਜਾਂਦੇ ਨੇ। ਪਹਿਲਾਂ ਵੀ ਜਿਹੜਾ ਹੈਗਾ ਅ, ਤਿੰਨ ਚਾਰ ਮਹੀਨੇ ਪਹਿਲਾਂ, ਇਲੈਕਸ਼ਨਾਂ ਤੋਂ ਪਹਿਲਾਂ, ਸਾਡਾ ਜਿਹੜਾ ਹੈਗਾ ਦਰਖਾਸਤਾਂ ਡਿਸਪੋਜ਼ਲ ਦਾ ਜਿਹੜਾ ਹੈਗਾ ਕੰਮ ਅ, ਤੇਜ਼ੀ ਤੇ ਕੀਤਾ ਗਿਆ ਸੀ, ਜਿਹਦੇ 'ਚ ਕਿ ਐਸਐਚਓ ਨੂੰ।